ਹਾਂਜੀ ਦੋਸਤੋ, ਕੀ ਹਾਲ ਚਾਲ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਫੇਰ ਪੇਸ਼ ਹੋਏ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਦੁਨੀਆ ਦੀ ਫੇਮਸ ਗਲੀਆਂ ਵਿੱਚੋਂ ਇੱਕ ਗਲੀ, ਜੋ ਕਿ ਬਾਰਸਿਲੋਨਾ ਦੇ spain ਦੇ ਵਿੱਚ ਸਥਿਤ ਹੈ, ਜਿਸ ਦਾ ਨਾਮ ਹੈ ਪਾਸਿੰਗ ਦੀ ਗ੍ਰਾਸੀਆ। ਆਓ ਫਿਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਦੁਨੀਆ ਦੀ ਫੇਮਸ ਗਲੀ। ਇਹ ਜੋ ਜਗ੍ਹਾ ਹੈ ਜੀ, ਇਹਦਾ ਨਾਮ ਹੈ ਪਲਾਸਾ ਕਤਲੂਨੀ। ਇਹ ਦੇਖੋ ਤੁਸੀਂ ਆਸਾ ਪਾਸਾ, ਇੱਥੇ ਵੀ ਕਾਫੀ ਲੋਕ ਘੁੰਮਣ ਫਿਰਨ ਆਉਂਦੇ ਨੇ। ਬਹੁਤ ਵਧੀਆ ਟੂਰਿਸਟ ਪਲੇਸ ਹੈ ਇਹ ਵੀ। ਇਹ ਤੁਹਾਨੂੰ ਮੈਂ ਦਿਖਾ ਦਿਆਂ ਇਸ ਦਾ ਆਲਾ ਦੁਆਲਾ। ਇੱਥੇ ਵੀ ਤੁਹਾਨੂੰ ਦੁਨੀਆ ਦੇ ਤਕਰੀਬਨ ਸਾਰੇ ਹੀ ਬ੍ਰਾਂਡ ਦੇਖਣ ਨੂੰ ਮਿਲ ਜਾਣਗੇ, ਜਿੱਦਾਂ ਸਾਹਮਣੇ ਸ਼ਨੈਲ ਦਾ ਪਰਫਿਊਮ ਆ ਜਿਹੜਾ, ਉਹਨਾਂ ਦਾ ਸ਼ੋਰੂਮ ਹੈ। ਦੂਰ ਤੋਂ ਅਗਰ ਆਪਾਂ ਦੇਖੀਏ ਤਾਂ ਪਲਾਸਾ ਕਤਲੂਨੀਆ ਦਾ ਐਦਾਂ ਦਾ ਦ੍ਰਿਸ਼ ਨਜ਼ਰ ਆਉਂਦਾ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਦੁਨੀਆ ਦੀ 16ਵੀਂ ਮਹਿੰਗੀ ਗਲੀ ਵਿੱਚ। ਇਹ ਹੈ ਜੀ ਪਾਸਾ ਦੀ ਗ੍ਰਾਸੀਆ। ਇਹ street ਪਲਾਸਾ ਕਤਲੂਨੀਆ ਤੋਂ ਸਟਾਰਟ ਹੁੰਦੀ ਆ ਤੇ ਇਧਰੋਂ ਅੱਗੇ ਅੱਗੇ ਜਾ ਰਹੀ ਹੈ। ਦੁਨੀਆ ਦੀ 16ਵੀਂ ਮਹਿੰਗੀ ਗਲੀ ਇਸ ਨੂੰ ਤਾਂ ਕਰਕੇ ਕਿਹਾ ਜਾਂਦਾ ਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਮਹਿੰਗੇ ਬ੍ਰਾਂਡ, ਹਰ ਤਰ੍ਹਾਂ ਦੇ ਮਹਿੰਗੇ ਘਰ ਤੇ ਹਰ ਮਹਿੰਗੀ ਚੀਜ਼ ਇਸ street ਤੇ ਤੁਹਾਨੂੰ ਮਿਲ ਜੂਗੀ। ਤੇ ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ, ਜਿਹੜਾ ਕਾਸਾ ਬਾਤੀਓ ਆ, ਉਹ ਵੀ ਇਸੇ street ਤੇ ਸਥਿਤ ਆ, ਜੋ ਐਂਥਨੀ ਗੌਡੀ ਵੱਲੋਂ ਡਿਜ਼ਾਈਨ ਕੀਤਾ ਗਿਆ ਸੀ। ਉਹ ਵੀ ਅੱਗੇ ਚੱਲ ਕੇ ਤੁਹਾਨੂੰ ਮੈਂ ਦਿਖਾਣਾ। ਪਹਿਲਾਂ ਤੁਸੀਂ ਇਹ ਨਜ਼ਾਰਾ ਦੇਖੋ। ਲਓ ਜੀ, ਸਵਿਚ, ਦੁਨੀਆ ਦੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਤੁਹਾਨੂੰ ਇਸੇ street ਤੇ ਦੇਖਣ ਨੂੰ ਮਿਲਣਗੀਆਂ। ਜੋ ਵੀ ਤੁਸੀਂ ਮਹਿੰਗੇ ਬ੍ਰਾਂਡ ਦੁਨੀਆ ਦੇ ਦੇਖਣੇ ਚਾਹੁੰਦੇ ਹੋ, ਤੁਹਾਨੂੰ ਸਾਰੇ ਇਸੇ street ਤੇ ਮਿਲ ਜਾਣਗੇ, ਪਾਸਾ ਦੀ ਗ੍ਰਾਸੀਆ।
ਲਓ ਜੀ, ਦੇਖੀ ਚੱਲੋ ਤੇ ਨਜ਼ਾਰੇ ਲਈ ਚੱਲੋ। ਦੇਖਣ 'ਚ ਹੀ ਲੱਗਦਾ ਪਈ ਦੁਨੀਆ ਦੀ 16ਵੀਂ ਮਹਿੰਗੀ ਗਲੀ ਹੋਊਗੀ, ਕਿਉਂਕਿ ਸਾਰੇ ਹੀ ਮਹਿੰਗੇ ਬ੍ਰਾਂਡ ਤੇ ਮਹਿੰਗੇ ਮਹਿੰਗੇ ਘਰ ਤੇ ਹਰ ਚੀਜ਼ ਇੱਥੇ ਹੈ। ਤੁਸੀਂ ਇਸ ਗਲੀ ਦੀ ਇੱਕ ਖਾਸੀਅਤ ਚੈੱਕ ਕਰੋ, ਜਿੰਨੀਆਂ ਵੀ ਇਹ ਬਿਲਡਿੰਗਾਂ ਤੇ ਇਹਨਾਂ ਦੇ ਡਿਜ਼ਾਈਨ ਸਾਰਿਆਂ ਦੇ ਚੈੱਕ ਕਰੋ, ਕਿੰਨੇ ਪਿਆਰੇ ਨੇ ਤੇ ਕਿੰਨੇ ਖੂਬਸੂਰਤ ਨੇ। 16ਵੀਂ ਮਹਿੰਗੀ ਗਲੀ ਤਾਂ ਕਿਹਾ ਜਾਂਦਾ, ਜਿੰਨੇ ਵੀ ਮਹਿੰਗੇ ਬ੍ਰਾਂਡ ਆ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ ਇਸ ਗਲੀ ਵਿੱਚ ਤਕਰੀਬਨ ਸਾਰੇ ਹੀ। ਤੇ ਆਓ ਫਿਰ ਦਿਖਾਉਂਦੇ ਆ ਤੁਹਾਨੂੰ ਇਹਦੇ ਵਿੱਚ ਕੀ ਕੁਛ ਹੈ, ਹੋਰ ਵੀ ਚੀਜ਼ਾਂ ਦੇਖਣ ਨੂੰ। ਲਓ ਜੀ, ਸਾਹਮਣੇ ਆਪਾਂ ਨੂੰ ਨਜ਼ਰ ਆ ਰਿਹਾ ਕਾਸਾ ਬਾਤੀਓ। ਇਸ ਨੂੰ ਵੀ ਡਿਜ਼ਾਈਨ ਜੋ ਕੀਤਾ ਗਿਆ ਅੰਤੋਨੀ ਗੌੜੀ ਵੱਲੋਂ ਕੀਤਾ ਗਿਆ ਸੀ। ਇਸ ਨੂੰ ਇਸ ਤਰੀਕੇ ਨਾਲ ਬਣਾਇਆ ਵੀ ਇਸ ਦੀ ਕੋਈ ਵੀ ਚੀਜ਼ ਇੱਕ ਦੂਜੇ ਨਾਲ ਮੈਚ ਨਾ ਹੋਵੇ, ਕੋਈ ਬਾਰੀ ਕਿਸੇ ਚੀਜ਼ ਨਾਲ ਮੈਚ ਨਾ ਹੋਵੇ, ਕੋਈ ਡਿਜ਼ਾਈਨ ਮੈਚ ਨਾ ਹੋਵੇ। ਹਰ ਡਿਜ਼ਾਈਨ, ਹਰ ਬਾਰੀ, ਹਰ ਬੂਹਾ ਅਲੱਗ ਤਰ੍ਹਾਂ ਦਾ। ਚੱਲਦੇ ਆ ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਅੰਤੋਨੀ ਗੌੜੀ ਨੇ ਡਿਜ਼ਾਈਨ ਕੀਤਾ ਸੀਗਾ ਤੇ ਇਹਦਾ ਵੀ ਡਿਜ਼ਾਈਨ ਉਸਨੇ ਬਹੁਤ ਹੀ ਪਿਆਰਾ ਬਣਾਇਆ। ਜਿੱਦਾਂ ਸਗਰਾਦਾ ਫੈਮਿਲੀਆ ਡਿਜ਼ਾਈਨ ਕੀਤਾ ਸੀ, ਉਸੇ ਹੀ ਤਰੀਕੇ ਨਾਲ ਬਹੁਤ ਤਰੀਕੇਕਾਰੀ ਕੀਤੀ ਗਈ ਹੈ ਇਸ ਘਰ ਵਿੱਚ। ਤੇ ਤੁਸੀਂ ਦੇਖੋ ਧਿਆਨ ਨਾਲ, ਬਾਕੀ ਤੁਹਾਨੂੰ ਨੇੜੇ ਜਾ ਕੇ ਵੀ ਮੈਂ ਦਿਖਾਉਣਾ। ਇੱਕ ਵਾਰ ਮੈਂ ਤੁਹਾਨੂੰ ਦੂਰ ਤੋਂ ਦਿਖਾ ਰਿਹਾ। ਇੱਥੇ ਵੀ ਅਗਰ ਤੁਸੀਂ ਲੋਕਲ ਸਿਟੀ ਚੋਂ ਆਉਣਾ ਚਾਹੁੰਦੇ ਹੋ ਤੇ ਇੱਥੇ ਵੀ ਮੈਟਰੋ ਲੱਗਦੀ ਹੈ, L3, L2 ਤੇ L4 metro ਲੱਗਦੀ ਹੈ। ਬਿਲਕੁਲ ਘਰ ਦੇ ਬਾਹਰ ਹੀ ਤੁਸੀਂ ਨਿਕਲੋਗੇ। ਲਓ ਜੀ, ਚੈੱਕ ਕਰੋ, ਕਾਸਾ ਬਾਤੀਓ ਗੌੜੀ ਇਹਦੇ ਮਗਰ ਵੀ ਲਿਖਿਆ ਹੋਇਆ, ਕਿਉਂਕਿ ਇਹ ਵੀ ਉਸੇ ਇਨਸਾਨ ਨੇ ਡਿਜ਼ਾਈਨ ਕੀਤਾ ਹੈ। ਤਾਂ ਤੁਹਾਨੂੰ ਮੈਂ ਧਿਆਨ ਨਾਲ, ਅਗਰ ਤੁਸੀਂ ਇਸ ਦੀ ਟਿਕਟ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਸਾਹਮਣੇ ਮੈਂ ਅਗਰ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਇਹ ਬਾਰਕੋਡ ਲੱਗੇ ਨੇ, ਤੁਸੀਂ ਇੱਥੋਂ ਵੀ ਬਾਏ ਕਰ ਸਕਦੇ ਹੋ ਤੇ ਅੰਦਰ ਕਾਊਂਟਰਸ ਬਣੇ ਨੇ ਤੇ ਕਾਊਂਟਰ ਤੋਂ ਵੀ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ ਟਿਕਟ। ਬੜਾ ਹੀ ਖੂਬਸੂਰਤ, ਪੂਰੀ ਗਲੀ ਦੇ ਵਿੱਚੋਂ ਇੱਕ ਅਨੋਖਾ ਦਿਖਣ ਵਾਲਾ ਘਰ ਹੈ ਇਹ। ਜਦੋਂ ਇਹ ਬਣਾਇਆ ਸੀ ਤਾਂ ਲੋਕਾਂ ਨੂੰ ਬੜੀ ਨਾਰਾਜ਼ਗੀ ਸੀ ਵੀ ਇਹ ਇਨਸਾਨ ਨੇ ਕੀ ਗੰਦ ਪਾਇਆ, ਪਰ ਬਾਅਦ ਚ ਅੱਜ ਦੇਖੋ, ਅੱਜ ਇੱਥੇ ਦੁਨੀਆ ਘੁੰਮਣ ਆਉਂਦੀ ਹੈ। ਹਰੇਕ ਚੀਜ਼ ਦੀ ਟਾਈਮ ਪੈਣ ਤੋਂ ਬਾਅਦ ਹੀ, ਟਾਈਮ ਟਾਈਮ ਬਾਅਦ ਹੀ ਵੈਲਿਊ ਪੈਂਦੀ ਹੈ ਤੇ ਅੱਜ ਦਾ ਟਾਈਮ ਹੈ। ਲਓ ਜੀ, ਅਗਰ ਤੁਸੀਂ ਟਿਕਟ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਸਾਰੀ ਇਹਨਾਂ ਨੇ ਮੈਨਿਊ ਦਿੱਤਾ, ਜਿਹਦੇ ਵਿੱਚ ਬਲੂ, ਸਿਲਵਰ, ਗੋਲਡ ਤੇ ਪਲੈਟੀਨਮ ਤਿੰਨ ਤਰ੍ਹਾਂ ਦੀ ਟਿਕਟ ਹੈ। ਯਾਨੀ ਉਹਦੇ ਉਨੀ ਉਨੀ ਟਿਕਟ ਦੇ ਹਿਸਾਬ ਨਾਲ ਵੈਲਿਊ ਆ ਤੇ ਜਿੱਦਾਂ ਜਿੱਦਾਂ ਤੁਸੀਂ ਮਹਿੰਗੀ ਟਿਕਟ ਲਓਗੇ, ਕੁਝ ਜ਼ਿਆਦਾ ਘੁੰਮ ਸਕਦੇ ਹੋ। ਉਸ ਹਿਸਾਬ ਨਾਲ ਜਿਵੇਂ ਆਪਾਂ ਲਈਏ ਫਸਟ ਕਲਾਸ, ਸੈਕੰਡ ਕਲਾਸ ਹੁੰਦਾ, ਉਸੇ ਤਰੀਕੇ ਨਾਲ।
ਲਓ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਾਸਾ ਮਿਲਾਓ। ਕਾਸਾ ਮਿਲਾਓ ਵੀ ਅੰਤੋਨੀ ਗੌੜੀ ਵੱਲੋਂ ਡਿਜ਼ਾਈਨ ਕੀਤਾ ਗਿਆ ਤੇ ਇਹ ਵੀ ਇੱਕ ਖਾਸ ਤਰੀਕੇ ਨਾਲ ਤੇ ਬਹੁਤ ਵਧੀਆ ਡਿਜ਼ਾਈਨਿੰਗ ਨਾਲ ਬਣਾਇਆ ਗਿਆ। ਇਹਦੀ ਵੀ ਹਰ ਇੱਕ ਚੀਜ਼ ਵਿੱਚ ਕੋਈ ਨਾ ਕੋਈ ਰਾਜ਼ ਛੁਪਿਆ। ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪਹੁੰਚ ਚੁੱਕੇ ਹਾਂ ਕਾਸਾ ਮਿਲਾਓ। ਇਹਨੂੰ ਲੋਕ ਪੱਥਰਾਂ ਦਾ ਘਰ ਵੀ ਕਹਿੰਦੇ ਨੇ। ਇਹ ਵੀ ਅੰਤੋਨੀ ਗੌੜੀ ਵੱਲੋਂ ਡਿਜ਼ਾਈਨ ਕੀਤਾ ਗਿਆ। ਆਓ ਫਿਰ ਤੁਹਾਨੂੰ ਨੇੜੋਂ ਵੀ ਦਿਖਾਉਂਦੇ ਹਾਂ। ਦੇਖੋ ਜੀ, ਇਹਦੀ ਟਾਈਮਿੰਗ ਹੈ ਜਿਹੜੀ 6:30 ਤੱਕ ਆ, ਅਸੀਂ ਲੇਟ ਹੋ ਗਏ। ਤੇ ਹੁਣ ਤੁਹਾਨੂੰ ਮੈਂ ਥੋੜਾ ਜਿਹਾ ਅੰਦਰ ਦਾ ਦ੍ਰਿਸ਼ ਇਸ ਡਿਸਪਲੇ ਰਾਹੀਂ ਦਿਖਾ ਸਕਦਾ। ਧਿਆਨ ਰੱਖਿਓ, ਜਿੱਦਾਂ ਹੀ ਵੀਡੀਓ ਚੱਲਣੀ ਹੈ ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਅੰਦਰੋਂ ਕੁਛ ਇਦਾਂ ਦਾ ਦਿਖਦਾ। ਚੈੱਕ ਕਰੋ, ਇਹ ਇਹਦਾ ਉੱਪਰ ਦਾ ਵਿਊ। ਇਦਾਂ ਦਾ ਕੁਛ ਨਜ਼ਰ ਆਉਂਦਾ ਇਹਦੇ ਵਿੱਚ। ਇਹ ਹੈ ਜੀ ਤੀਸਰੀ ਕਾਸਾ ਅਮਤਗੇਰ। ਇਹਨੂੰ ਵੀ ਡਿਜ਼ਾਈਨ ਅੰਤੋਨੀ ਗੌੜੀ ਵੱਲੋਂ ਕੀਤਾ ਗਿਆ। ਇਹ ਬਿਲਕੁਲ ਕਾਸਾ ਬਿਤਾਓ ਦੇ ਬਿਲਕੁਲ ਨਾਲ ਹੈ ਤੇ ਜੋ ਤੀਸਰਾ ਉਹ ਸਾਈਡ ਤੇ ਹੈ, 600 ਮੀਟਰ ਤੇ ਜਾਣਾ ਪੈਂਦਾ। ਅਗਰ ਇਹ ਤੁਸੀਂ ਦੋਨੇ ਘੁੰਮਣਾ ਚਾਹੁੰਦੇ ਹੋ ਤੇ ਦੋਨੇ ਬਿਲਕੁਲ ਨਾਲ ਨਾਲ ਨੇ। ਇਹ ਵੀ ਕਾਫੀ ਖੂਬਸੂਰਤ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ। ਜੀ ਦੋਸਤੋ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸ ਦਿਓ। ਇਦਾਂ ਦੀਆਂ ਹੋਰ ਵੀ ਵੀਡੀਓ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਬਹੁਤ ਜਲਦ ਇੱਕ ਨਵੀਂ ਵੀਡੀਓ ਨਾਲ।